ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਜਿਵੇਂ ਤੁਸੀਂ ਜਾਣਦੇ ਹੋ, ਪਹਿਲਾਂ ਆਪਣਾ ਲਾਈਵ ਦਾ ਕੰਮ ਚੱਲ ਰਿਹਾ ਸੀ ਨਾ, ਕਬੂਤਰਬਾਜੀ ਲਾਈਵ ਦਾ ਕੰਮ ਵੀ ਆਪਣੇ ਕੋਲ ਉਹ ਚੱਲ ਰਿਹਾ ਸੀ ਤੇ ਹੁਣ ਲਗਭਗ ਸਮਾਪਤੀ ਦੇ ਨੇੜੇ ਹੀ ਹੈਗਾ। ਤੇ ਹੁਣ ਆਪਣੇ ਦੁਬਾਰਾ ਆਪਣਾ ਉਹੀ ਬਿਜ਼ਨਸ ਕਬੂਤਰਾਂ ਵਾਲਾ ਚਾਲੂ ਕਰਤਾ, ਠੀਕ ਹੈ ਬਾਈ ਜੀ। ਤੇ ਅੱਜ ਆਪਾਂ ਤੁਹਾਡੇ ਲਈ ਕਬੂਤਰ ਲੈ ਕੇ ਆਏ ਇੱਕ ਤੋਂ ਇੱਕ, 300 ਦਾ ਇੱਕ, 600 ਦਾ ਜੋੜਾ ਬਾਈ। 300 ਦਾ ਇੱਕ, 600 ਦਾ ਜੋੜਾ ਬਾਈ ਜੀ, ਠੀਕ ਹੈ ਨਾ ਬਾਈ ਜੀ। ਤੇ ਵਿਖਾਉਣੇ ਆ ਤੁਹਾਨੂੰ ਕਬੂਤਰ, ਦੇਰੀ ਨਾ ਕਰਦੇ ਹੋਏ ਤੁਹਾਨੂੰ ਕਬੂਤਰ ਵਿਖਾ ਰਹੇ ਹਾਂ ਬਾਈ ਹੁਣ ਆਪਾਂ, ਠੀਕ ਹੈ ਜੀ। ਤੇ ਲਓ ਜੀ, ਚੈੱਕ ਕਰੋ ਬਾਈ, ਪਹਿਲਾ ਕਬੂਤਰ, ਖੱਟੀਆਂ ਅੱਖਾਂ, ਪੂਰੀ ਨੋਕ, ਲਾਲ ਚੀਨਾ ਬਾਈ, ਠੀਕ ਹੈ ਜੀ। ਕਰ ਲਓ ਬਾਈ ਫਰਾਂ ਦਾ ਸ਼ੌਂਕ, ਠੀਕ ਹੈ ਜੀ ਬਾਈ। ਜੇ ਕਿਸੇ ਦੀਆਂ ਬਾਜ਼ੀਆਂ ਬੂਜੀਆਂ ਰਹਿੰਦੀਆਂ ਨੇ ਤਾਂ ਇਹ ਬਾਜੀ 'ਚ ਉੱਡਣਗੇ ਬਾਈ, ਠੀਕ ਹੈ। ਇਹ ਨਹੀਂ ਹੈਗਾ ਵੀ ਨਹੀਂ ਉੱਡਣਗੇ, ਇਹ ਉੱਡਣਗੇ ਬਾਈ ਬਾਜੀ 'ਚ। ਤੇ ਆਹ ਲਓ ਜੀ, ਕਰੋ ਪੰਜਿਆਂ ਦਾ ਸ਼ੌਂਕ ਬਾਈ, ਠੀਕ ਹੈ ਜੀ ਬਾਈ। ਇਹ ਬਾਜ਼ੀਆਂ 'ਚ ਉੱਡਣਗੇ ਤੇ ਕੋਈ ਇਹ ਨਹੀਂ ਹੈਗਾ ਵੀ ਨਹੀਂ ਉੱਡਣਗੇ। ਬਦਾਮ ਖਾਧੇ ਹੋਏ ਨੇ ਬਾਈ ਕਬੂਤਰਾਂ ਦੇ, ਠੀਕ ਹੈ ਜੀ। ਤੇ ਲਓ ਬਾਈ ਜੀ, ਚਿੱਟੀਆਂ ਅੱਖਾਂ, ਕਾਲੀ ਚਿੱਟੀ ਨੋਕ ਜੀ ਆ ਬਾਈ, ਠੀਕ ਹੈ। ਇਹ ਵੀ ਲਾਲ ਚੀਨਾ ਬਾਈ ਜੀ, ਠੀਕ ਹੈ ਜੀ ਬਾਈ। ਇਹ ਵੀ ਲਾਲ ਚੀਨਾ, ਕਰ ਲਓ ਪਰਾਂ ਦਾ ਸ਼ੌਂਕ ਬਾਈ। 300 ਦਾ ਇੱਕ ਆ ਬਾਈ ਜੀ, 600 ਦੇ ਦੋ ਨੇ, ਠੀਕ ਹੈ ਜੀ। ਆਹ ਕਰੋ ਜੀ ਪੰਜਿਆਂ ਦਾ ਸ਼ੌਂਕ। ਤੇ ਲਓ ਬਾਈ ਜੀ, ਦੇਖੀ ਚੱਲਿਓ, ਕਬੂਤਰ ਦਿਖਾ ਦਿਆ ਕਰ ਬਾਈ, ਬਹਿੰਦਾ ਉੱਠਦਾ। ਲਓ ਬਾਈ, ਇਹ ਹੈਗਾ ਬਾਈ ਖੱਟੀਆਂ ਅੱਖਾਂ, ਲਾਲ ਸਰਦਾ ਬਾਈ, ਪੂਰੀ ਨੋਕ ਹੈਗੀ। ਤੇ ਕਰ ਲਓ ਬਾਈ ਜੀ ਫਰਾਂ ਦਾ ਸ਼ੌਂਕ। ਆਹ ਕਰ ਲਓ ਬਾਈ ਜੀ ਪੰਜਿਆਂ ਦਾ ਸ਼ੌਂਕ। ਤੇ ਲਓ ਬਾਈ ਜੀ, ਚੈੱਕ ਕਰੀ ਚੱਲਿਓ ਕਬੂਤਰ ਤੁਸੀਂ ਕੱਲਾ ਕੱਲਾ ਬਾਈ ਜੀ, ਠੀਕ ਹੈ ਬਾਈ ਜੀ। ਲਓ ਜੀ ਬਾਈ, ਚਿੱਟੀਆਂ ਅੱਖਾਂ, ਲਾਲ ਸਿਰਾ, ਪੂਰੀ ਨੋਕ ਆ ਬਾਈ। ਲਓ ਬਾਈ ਜੀ, ਕਰ ਲਓ ਫਰਾਂ ਦਾ ਸ਼ੌਂਕ ਜੀ, ਠੀਕ ਹੈ ਜੀ।
ਆਹ ਕਰ ਲਓ ਬਾਈ ਪੰਜਿਆਂ ਦਾ ਸ਼ੌਂਕ। ਤੇ ਲਓ ਬਾਈ ਜੀ, ਕਬੂਤਰ ਦੇਖੀ ਚੱਲੋ, ਕਬੂਤਰ ਇੱਕ ਤੋਂ ਇੱਕ ਨੇ ਬਾਈ ਇਹ 'ਚ, ਕੋਈ ਇਹ ਨਹੀਂ ਹੈਗਾ ਵੀ ਊਂ ਹੈ। ਲਓ ਬਾਈ ਜੀ, ਕਬੂਤਰ ਚੈੱਕ ਕਰੋ, ਲਾਲ ਸਿਰਾ ਬਾਈ, ਪੀਲੀਆਂ ਅੱਖਾਂ, ਲਾਲ ਸਿਰਾ, ਪੀਲੀਆਂ ਅੱਖਾਂ, ਪੂਰੀ ਨੋਕ ਬਾਈ ਜੀ। ਕਰ ਲਓ ਬਾਈ ਜੀ ਫਰਾਂ ਦਾ ਸ਼ੌਂਕ। ਤੇ ਆਹ ਕਰ ਲਓ ਬਾਈ ਜੀ ਪੰਜਿਆਂ ਦਾ ਸ਼ੌਂਕ। ਛਾਤਰੀ ਤੇ ਲੱਗੇ ਹੋਇਆ ਬਾਈ, ਜਦੋਂ ਲੈਣ ਆਉਂਗੇ ਛਾਤਰੀ ਦਾ ਆਪਾਂ ਤੁਹਾਨੂੰ ਉਦੋਂ ਦੱਸ ਦਾਂਗੇ, ਜਦੋਂ ਕਿਸੇ ਨੇ ਲੈਣੇ ਹੋਵੇ ਬਾਈ ਜੀ। ਲਓ ਜੀ, ਆਹ ਆ ਗਿਆ ਨੀਲਾ, ਇਹ ਨੀਲਾ ਕਬੂਤਰ ਆ ਬਾਈ, ਚਿੱਟੀਆਂ ਅੱਖਾਂ, ਕਾਲੀ ਨੋਕ, ਇਹਨੂੰ ਹਰਾ ਦਬਾਜ ਵੀ ਕਹਿ ਸਕਦੇ ਆਪਾਂ। ਇਹ ਸਾਰੇ ਦੇ ਸਾਰੇ ਛਾਤਰੀ ਤੇ ਲੱਗੇ ਹੋਇਆ ਬਾਈ। ਠੀਕ ਹੈ ਜੀ, ਛਾਤਰੀ ਤੇ ਆਪਾਂ ਉਦੋਂ ਦੱਸਾਂਗੇ ਜਦੋਂ ਕੋਈ ਲੈਣ ਆਊਗਾ ਬਾਈ ਜੀ। ਠੀਕ ਹੈ ਜੀ ਬਾਈ। ਤੇ ਆਹ ਕਰ ਲਓ ਬਾਈ ਜੀ ਪੰਜਿਆਂ ਦਾ ਸ਼ੌਂਕ। 300 ਦਾ ਇੱਕ ਆ ਬਾਈ, 600 ਦੇ ਦੋ ਆ ਬਾਈ ਜੀ। ਠੀਕ ਹੈ ਜੀ ਬਾਈ। ਤੇ ਆਹ ਲਓ ਜੀ, ਖੱਟੀਆਂ ਅੱਖਾਂ ਨੇ ਬਾਈ, ਕਾਲੀ ਪੂਰੀ ਨੋਕ ਹੈ ਜੀ। ਲਓ ਜੀ, ਕਰੋ ਫਰਾਂ ਦਾ ਸ਼ੌਂਕ। ਤੇ ਆਹ ਕਰ ਲਓ ਬਾਈ ਜੀ ਪੰਜਿਆਂ ਦਾ ਸ਼ੌਂਕ। ਠੀਕ ਹੈ ਜੀ ਬਾਈ। ਤੇ ਲਓ ਜੀ ਬਾਈ, ਇਹ 300 ਦਾ ਇੱਕ ਆ ਬਾਈ ਜੀ, 600 ਦੇ ਦੋ ਕਬੂਤਰ ਆ ਬਾਈ। ਤੇ ਸਾਰੇ ਦੇ ਸਾਰੇ ਢਾਂਕੇ ਤੇ ਲੱਗਿਆ ਹੋਇਆ ਬਾਈ, ਕੋਈ ਇਹ ਨਹੀਂ ਬਿਨਾਂ ਢਾਂਕੇ ਵਾਲੇ ਨੇ। ਚਿੱਟੀਆਂ ਅੱਖਾਂ, ਚਿੱਟੀ ਨੋਕ ਬਾਈ ਜੀ। ਠੀਕ ਹੈ ਜੀ। ਤੇ ਲਓ ਬਾਈ ਜੀ, ਤੇ ਆਹ ਕਰੋ ਜੀ ਪੰਜਿਆਂ ਦਾ ਸ਼ੌਂਕ। ਲਓ ਬਾਈ ਜੀ, ਹੁਣ ਤੁਹਾਨੂੰ ਵਿਖਾਉਣਾ ਹੈਗੇ ਲਾਲ ਜਿਹਾ ਚੁੱਟਾ ਬਾਈ ਸਿਰ ਤੇ, ਚਿੱਟੀਆਂ ਅੱਖਾਂ ਦਾ ਬਾਈ। ਠੀਕ ਹੈ ਜੀ ਬਾਈ, 300 ਦਾ ਇੱਕ ਆ ਬਾਈ, 600 ਦੇ ਦੋ ਆ ਬਾਈ ਜੀ। ਕਈ ਵਾਰ ਵਾਲਿਆਂ ਦਾ ਜ਼ਿਆਦਾ ਰੇਟ, ਰੇਟ ਕੋਈ ਜ਼ਿਆਦਾ ਨਹੀਂ ਹੈਗਾ ਬਾਈ, ਜਾਇਜ਼ ਰੇਟ ਹੈਗਾ। ਠੀਕ ਹੈ ਜੀ ਬਾਈ।
ਤੇ ਲਓ ਬਾਈ, ਕਰੀ ਚੱਲੋ ਚੈੱਕ। ਕਬੂਤਰ ਇੱਕ ਤੋਂ ਇੱਕ ਆਏ ਹੋਏ ਨੇ ਬਾਈ ਅੱਜ ਆਪਣੇ ਕੋਲ। ਲਓ ਬਾਈ, ਲਾਲ ਚੀਨਾ ਕਬੂਤਰ, ਚਿੱਟੀਆਂ ਅੱਖਾਂ ਨੇ ਬਾਈ। ਠੀਕ ਹੈ ਜੀ। ਆ ਪਿੰਜਰੇ 'ਚ ਹੋ ਗਏ ਮਾੜੇ ਜਿਹੇ ਫਰ ਖਰਾਬ। ਤੇ ਲਓ ਬਾਈ ਜੀ, ਕਰ ਲਓ ਬਾਈ ਜੀ ਫਰਾਂ ਦਾ ਸ਼ੌਕ। ਤੇ ਆਹ ਲਓ ਜੀ, ਕਰੋ ਪੰਜਿਆਂ ਦਾ ਸ਼ੌਕ ਬਾਈ। ਲਓ ਬਾਈ ਜੀ, ਖੱਟੀਆਂ ਅੱਖਾਂ ਤੇ ਕਾਲੀ ਜਿਹੀ ਨੋਕ ਆ ਬਾਈ। ਠੀਕ ਹੈ ਜੀ ਬਾਈ। ਇਹਦੇ ਆ ਰਿਹਾ ਬਾਈ ਪਰ ਆ ਰਹੇ ਨੇ ਬਾਈ ਇਹਦੇ। ਠੀਕ ਹੈ ਜੀ ਬਾਈ। ਤੇ ਆਹ ਲਓ ਜੀ, ਕਰੋ ਪੰਜਾਂ ਦਾ ਸ਼ੌਕ। ਕਰੋ ਸ਼ੌਂਕ। ਕਾਲੀ ਨੋਕ ਆ ਬਾਈ, ਹਰੀਆਂ ਅੱਖਾਂ ਦੀ ਕਬੂਤਰੀ, ਕਬੂਤਰ ਹੈ। ਹਰੀਆਂ ਅੱਖਾਂ ਨੇ ਬਾਈ ਇਹਦੀਆਂ, ਅੱਖਾਂ ਇਹਦੀਆਂ ਹਰੀਆਂ ਨੇ ਬਾਈ ਜੀ। ਠੀਕ ਹੈ ਜੀ ਬਾਈ। ਆਹ ਕਰ ਲਓ ਬਾਈ ਫਰਾਂ ਦਾ ਸ਼ੌਂਕ। ਤੇ ਠੀਕ ਹੈ ਜੀ, ਕਰੋ ਜੀ ਬਾਈ ਪੰਜਿਆਂ ਦਾ ਸ਼ੌਂਕ। ਕਬੂਤਰ ਇੱਕ ਤੋਂ ਇੱਕ ਹੈ ਬਾਈ, ਇੱਕ ਵੀ ਨਹੀਂ ਮਾੜਾ ਇਹਨਾਂ 'ਚ, ਇੱਕ ਵੀ ਮਾੜਾ ਹੁੰਦਾ ਜਿਵੇਂ, ਇੱਕ ਵੀ ਨਹੀਂ ਮਾੜਾ ਬਾਈ ਜੀ। ਲਓ ਬਾਈ ਜੀ, ਖੱਟੀਆਂ ਅੱਖਾਂ, ਕਾਲੀ ਨੋਕ ਆ ਬਾਈ, ਸਿਰ ਤੇ ਮਾੜੇ ਮਾੜੇ ਕਾਲੇ ਜਿਹੇ ਲੌਂਗ ਆ ਬਾਈ। ਲਓ ਬਾਈ ਜੀ, ਕਰੋ ਫਰਾਂ ਦਾ ਸ਼ੌਂਕ। ਠੀਕ ਹੈ ਜੀ ਬਾਈ। ਤੇ ਆਹ ਕਰ ਲਓ ਬਾਈ ਪੈਰਾਂ ਦਾ ਸ਼ੌਂਕ ਤੇ ਪੰਜਿਆਂ ਦਾ। ਪੰਜੇ ਤੇ ਗੂੜ੍ਹੇ ਆ ਬਾਈ, ਇਹਨਾਂ ਸਾਰੇ ਕਬੂਤਰਾਂ ਚੋਂ ਇਹਦੇ ਪੰਜੇ ਗੂੜ੍ਹੇ ਆ ਬਾਈ ਇਕੱਲੇ ਦੇ। ਦੇਖ ਸਕਦੇ ਹੋ ਬਾਈ ਤੁਸੀਂ, ਜਿੰਨੇ ਤੁਹਾਨੂੰ ਕਬੂਤਰ ਦਿਖਾਏ ਨਾ ਹੁਣ ਤੱਕ, ਉਹਨਾਂ ਚੋਂ ਸਾਰਿਆਂ ਤੋਂ ਵੱਧ ਇਹਦੇ ਗੂੜ੍ਹੇ ਪੰਜੇ ਆ ਬਾਈ, ਜਮਾਂ ਜਾਮਣੀ ਪੰਜੇ ਆ। ਠੀਕ ਹੈ ਨਾ ਬਾਈ? ਲੈ, ਬੈਠ ਵੀ ਜਾ ਆ, ਉਹਦੇ ਡੰਡੇ ਤੇ ਚੜ੍ਹ ਜਾ। ਲਓ ਬਾਈ ਜੀ, ਹੁਣ ਤੁਹਾਨੂੰ ਕਬੂਤਰ ਇੱਕ ਹੋਰ ਵਿਖਾਉਣਾ। ਲਾਲ ਸਿਰਾ, ਚਿੱਟੀਆਂ ਅੱਖਾਂ, ਪੂਰੀ ਨੋਕ ਆ ਬਾਈ। ਠੀਕ ਹੈ ਜੀ। ਕਬੂਤਰਾਂ ਦੇ ਕੱਦ ਕਾਠਾਂ ਦੀ ਪਤਾ ਲੱਗਦਾ ਕਿ ਵੀ ਕਬੂਤਰ ਫੁੱਲ ਚੰਗੇ ਆ ਬਾਈ।
ਇਹੋ ਜਿਹੇ ਕਬੂਤਰ ਤੁਹਾਨੂੰ ਕੋਈ ਦੇ ਨਹੀਂ ਸਕਦਾ। ਇਹੋ ਜਿਹੇ ਕਬੂਤਰਾਂ ਦਾ ਰੇਟ ਬਹੁਤ ਮਹਿੰਗਾ ਹੁੰਦਾ ਹੈ। ਪਰ ਆਪਣੇ ਕੋਲ ਬਾਈ 300 ਦਾ ਇੱਕ, 600 ਦੇ ਦੋ ਹੈ। ਆਹ ਦੇਖੋ, ਇਹਦੇ ਪੰਜੇ ਵੀ ਬਾਈ ਜਾਣੀ ਕਿ ਪਿੰਕੇ ਜਿਹੇ ਆ, ਜਿਹੜੇ ਨੌਂਦਰਾਂ ਨੇ, ਲੰਬੀਆਂ ਨੇ ਔਰ ਪਿੰਕੀਆਂ ਨੇ। ਆਮ ਕਬੂਤਰਾਂ ਨਾਲੋਂ ਲੰਬੀਆਂ ਨੌਂਦਰਾਂ ਨੇ ਬਾਈ ਇਹਦੀਆਂ। ਠੀਕ ਹੈ ਜੀ ਬਾਈ। ਲਓ ਬਾਈ ਜੀ, ਇੱਕ ਹੋਰ ਆ ਗਿਆ ਆਪਣੇ ਕੋਲ। ਕਰੋ ਸ਼ੌਂਕ ਬਾਈ, ਪੀਲੀਆਂ ਅੱਖਾਂ, ਲਾਲ ਚੀਨਾ ਬਾਈ। ਠੀਕ ਹੈ ਬਾਈ ਜੀ, ਕਰ ਲਓ ਬਾਈ ਜੀ ਸ਼ੌਂਕ। ਤੇ ਲਓ ਬਾਈ ਜੀ, ਕਰੋ ਪੰਜਿਆਂ ਦਾ ਸ਼ੌਂਕ। ਤੇ ਠੀਕ ਹੈ ਬਾਈ ਜੀ, ਇੱਕ ਆਹ ਸੀਗਾ। ਇਹ ਚਿੱਟੀਆਂ ਅੱਖਾਂ ਬਾਈ, ਸਿਰ ਤੇ ਚੁੱਟਾ ਬਾਈ। ਤੇ ਕਰੋ ਬਾਈ ਜੀ ਫਰਾਂ ਦਾ ਸ਼ੌਂਕ। ਠੀਕ ਹੈ ਬਾਈ ਜੀ, ਆਹ ਕਰ ਲਓ ਬਾਈ ਪੰਜਿਆਂ ਦਾ ਸ਼ੌਂਕ। ਠੀਕ ਹੈ ਜੀ ਬਾਈ। ਤੇ ਬਾਕੀ ਤੁਹਾਨੂੰ ਇੱਕ ਵਾਰੀ ਹੋਰ ਵੀ ਦਿਖਾਉਣਾ ਕਬੂਤਰ ਇੱਧਰ ਨੂੰ ਕਰਕੇ ਆਪਾਂ। ਹੁਣ ਉਹ ਤਾਂ ਇੱਧਰ ਨੂੰ ਡਰਦੇ ਨੇ। ਲਓ ਬਾਈ ਜੀ, ਦੇਖ ਲਓ ਕਬੂਤਰ, ਇੱਕ ਤੋਂ ਇੱਕ ਕਬੂਤਰ ਆ ਬਾਈ। ਠੀਕ ਹੈ ਬਾਈ ਜੀ, ਇਹ ਇੱਥੇ ਡੰਡਿਆਂ ਤੇ ਤਾਂ ਨਹੀਂ ਚੜ੍ਹ ਰਹੇ, ਆਪਣੇ ਕੋਲ ਨਵੇਂ ਆਏ ਨਾ, ਤਾਂ ਕਰਕੇ ਡੰਡਿਆਂ ਤੇ ਚੜ੍ਹਦੇ ਨਹੀਂ ਹੈਗੇ। ਕਬੂਤਰ ਤੁਸੀਂ ਦੇਖ ਸਕਦੇ ਹੋ, ਕਬੂਤਰ ਇੱਕ ਤੋਂ ਇੱਕ ਬੈਠਾ ਬਾਈ ਆਪਣੇ ਕੋਲ। ਨੀਲੇ, ਗੁੜ ਰੰਗੇ, ਲਾਲ ਸਿਰੇ, ਠੀਕ ਹੈ ਬਾਈ ਜੀ। ਤੇ ਲਾਲ ਸਿਰੇ ਬੈਠੇ, ਉਹ ਚੰਮੜ ਰਿਹਾ ਮੋਰੀ ਦੇ, ਨੀਲੇ ਗੋਲੇ ਬੈਠੇ ਆ। ਆਹ ਦੇਖੋ, ਸੁਰਮੇ ਰੰਗੇ, ਲਾਲ ਸਿਰ ਦੇ ਤੇ ਆਹ ਗੁੜ ਰੰਗੇ ਕਬੂਤਰ ਬਾਈ ਸਾਰੇ ਉੱਡਣਗੇ, ਠੀਕ ਹੈ ਨਾ ਬਾਈ ਜੀ। ਸਾਰੇ ਦੇ ਸਾਰੇ ਢਾਂਗੇ ਦੇ ਲੱਗੇ ਹੋਏ। ਤੇ ਕਬੂਤਰ ਦੇਖ ਸਕਦੇ, ਇੱਕ ਤੋਂ ਇੱਕ ਕਬੂਤਰ ਬੈਠਾ ਬਾਈ ਆਪਣੇ ਕੋਲ, ਕੋਈ ਇਹੋ ਜਿਹੀ ਗੱਲ ਨਹੀਂ। ਇੱਕ ਤੋਂ ਇੱਕ ਕਬੂਤਰ ਬੈਠਾ ਬਾਈ, ਇੱਕ ਤੋਂ ਇੱਕ। ਥੋੜ੍ਹੇ ਜਿਹੇ ਡਰਦੇ ਆ ਇਹ। ਡਰਨ ਦਾ ਕਾਰਨ ਕੀ ਹੈ? ਕਿਉਂਕਿ ਨਵੇਂ ਨੇ ਉਰੇ ਆਪਣੇ ਕੋਲ, ਨਵੇਂ ਹੁੰਦੇ ਨਾ, ਤਾਂ ਕਰਕੇ ਡਰਦੇ ਆ ਬਾਈ। ਬਾਕੀ ਤੁਸੀਂ ਬੈਠੇ ਦੇਖ ਸਕਦੇ ਹੋ ਕਬੂਤਰਾਂ ਦੀ ਬੈਠ ਉੱਠ ਤੋਂ ਤੁਹਾਨੂੰ ਪਤਾ ਹੀ ਲੱਗ ਜੂਗਾ ਵੀ ਕਿਹੋ ਜਿਹੇ ਕਬੂਤਰ ਹੈਗੇ। ਨੀਲੇ, ਲਾਲ ਚੀਨੇ, ਸਾਰੀ ਤਰ੍ਹਾਂ ਦੇ ਕਬੂਤਰ ਬੈਠੇ ਆ ਬਾਈ। ਮਾੜਾ ਜਿਹਾ ਲਵੇ ਲਵੇ ਜੋਤ ਜ਼ੂਮ ਜੀ ਕਰਕੇ ਦਿਖਾ ਦੇ।
ਠੀਕ ਹੈ, ਆ ਥੱਲੋਂ ਵੀ ਦਿਖਾ ਦੇ, ਥੱਲੇ ਫਿਰਦੇ ਕੁਛ ਸਾਰੀ ਦਿਖਾ ਦੇ, ਲਵੋ ਲਵੋ ਪ੍ਰੋਪਰ ਜੀ ਕਰਕੇ ਵੀਡੀਓ ਬਣਾ ਦੇ ਤੇ ਅਗਲਾ ਇਹ ਨਾ ਕਹੇ ਵੀ ਮੈਨੂੰ ਦਿਖੇ ਨਹੀਂ ਗਏ। ਠੀਕ ਹੈ ਬਾਈ ਜੀ, ਦੇਖ ਲਓ ਤੁਸੀਂ ਕਬੂਤਰ, ਇੱਕ ਤੋਂ ਇੱਕ ਕਬੂਤਰ ਆ ਬਾਈ ਆਪਣੇ ਕੋਲ। 300 ਦਾ ਇੱਕ ਹੈ, 600 ਦੇ ਦੋ ਆ ਬਾਈ, ਜਿਹੜਾ ਮਰਜ਼ੀ ਛਾਂਟ ਕੇ ਫੜ ਕੇ ਲੈ ਜਾਓ ਬਾਈ। ਠੀਕ ਹੈ ਜੀ ਬਾਈ, ਜੇ ਕਿਸੇ ਨੇ ਡਿਲੀਵਰੀ ਕਰਾਉਣੀ ਹੈ ਤਾਂ ਘੱਟ ਤੋਂ ਘੱਟ 10 ਕਬੂਤਰਾਂ ਦੀ ਡਿਲੀਵਰੀ ਹੋਊ ਬਾਈ। ਇਹ ਨਹੀਂ ਹੈਗਾ ਵੀ 2-4 ਦੀ ਡਿਲੀਵਰੀ ਕਰ ਦਿਓ, ਕੋਈ 2-4 ਦੀ ਡਿਲੀਵਰੀ ਨਹੀਂ ਹੁੰਦੀ ਬਾਈ, 10 ਕਬੂਤਰਾਂ ਦੀ ਡਿਲੀਵਰੀ ਹੋਊਗੀ ਤੇ ਡਿਲੀਵਰੀ ਚਾਰਜ ਅਲੱਗ ਲੱਗੂਗਾ ਬਾਈ ਜੀ, ਡਿਲੀਵਰੀ ਚਾਰਜ ਲੱਗਣਾ ਅਲੱਗ ਆ। ਕਬੂਤਰ ਤੁਸੀਂ ਦੇਖ ਹੀ ਲੈਤੇ ਨੇ ਤੇ ਬਾਕੀ ਬਾਈ ਜੀ ਫੋਨ ਉਹੀ ਕਰਿਓ ਜਿਹਨੇ ਕਬੂਤਰ ਲੈਣੇ ਹੈਗੇ। ਠੀਕ ਹੈ ਜੀ, 300 ਦਾ ਇੱਕ ਹੈ ਬਾਈ, 600 ਦੇ ਦੋ ਹੈਗੇ। 300 ਦਾ ਇੱਕ ਹੈ, 600 ਦੇ ਦੋ ਹੈ, ਸਾਰੇ ਸਾਰੇ ਛਤਰੀ ਦੇ ਲੱਗੇ ਹੋਏ ਆ ਬਾਈ। ਜਦੋਂ ਵੀ ਕੋਈ ਲੈਣਾ ਆਊ, ਆਪਾਂ ਛਤਰੀ ਦਾ ਰੰਗ ਉਹਦੀ ਦੱਸਾਂਗੇ। ਠੀਕ ਹੈ ਨੇ ਬਾਈ ਜੀ। ਤੇ ਬਾਕੀ NAGRA PRODUCTION YouTube channel ਨੂੰ ਕਰ ਲਓ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓਆਂ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।